ਵਾਲਿਓ, ਇਹ ਨਾ ਸੋਚਿਓ ਵੀ ਅਸੀਂ ਆਂਡਲੂ ਤੋਂ ਨਿਕਲ ਗਏ ਤਾਂ ਅਸੀਂ ਆਂਡਲੂ ਭੁੱਲ ਗਏ। ਕੋਈ ਗੱਲ ਨਹੀਂ, ਜਦੋਂ ਹੁਣ ਆਵਾਂਗੇ ਨਾ ਬਹੁਤ ਕੁਛ ਲੈ ਕੇ ਆਵਾਂਗੇ, ਇੰਨਾ ਕੁ ਲੈ ਕੇ ਆਵਾਂਗੇ ਕਿ ਲੋਕਾਂ ਦੀ ਸਾਰਿਆਂ ਲਈ ਇਹ ਮੈਂ ਇੱਕ ਸਬੂਤ ਪਾ ਰਿਹਾ ਵਾਂ ਵੀ ਅਸੀਂ ਜਿੱਥੇ ਵੀ ਬੈਠੇ ਆ ਨਾ, ਕੋਈ ਚੱਕਰ ਨਹੀਂ। ਜਿਹੜੇ ਕਹਿੰਦੇ ਸੀ ਨਾ ਵੀ ਆਹ ਕੁੜੀ ਦਾ ਭਰਾ ਵਾ, ਆਹ ਮੁੰਡੇ, ਆਹ ਮਾਂ ਵਾ, ਆਹ ਮੁੰਡੇ ਦਾ ਪਿਓ ਆ, ਮੁੰਡਾ ਵਾ, ਅਸੀਂ ਕੁੜੀ ਛਡਾਤੀ, ਆਹ ਕਰਾਤੀ, ਉਹ ਕਰਾਤੀ, ਕੁੜੀ ਗਈ ਗਈ, ਸਾਨੂੰ ਕੁੜੀ ਦਾ ਨਹੀਂ। ਪਰ ਜਿਹੜੀ ਸਾਡੀ ਪਿੰਡ ਵਾਲਿਓ ਤੁਸੀਂ ਬੇਇੱਜ਼ਤੀ ਕੀਤੀ ਆ ਨਾ, ਉਹ ਬੇਇੱਜ਼ਤੀ ਦਾ ਐ ਜਾਂ ਮੂੰਹ ਤੋੜ ਜਵਾਬ ਦੇਵਾਂਗੇ ਨਾ ਤੁਹਾਨੂੰ, ਸਾਰੀ ਜ਼ਿੰਦਗੀ ਤੁਸੀਂ ਯਾਦ ਰੱਖੋਗੇ ਸਾਰੇ ਪਿੰਡ ਵਾਲੇ। ਕਰਕੇ ਜੱਟਾਂ ਜੱਟਾਂ ਲਈ ਆ, ਜਿੰਨੇ ਵੀ ਜੱਟ ਨੇ, ਜ਼ਿਮੀਂਦਾਰ ਨੇ ਨਾ, ਤੇ ਇਹ ਉਹਨਾਂ ਲਈ ਆ। ਸੋ ਤੁਸੀਂ ਪ੍ਰਾਊਡ ਡਾਰਲਿੰਗ ਯਾਦ ਰੱਖੋਗੇ ਸਾਰੇ ਵੀ ਹਾਂ ਕੋਈ ਭਈਏ ਸੀਗੇ ਵੀ ਪ੍ਰਵਾਸੀ ਸੀਗੇ ਪੰਜਾਬ ਤੋਂ ਕੱਢੇ ਸੀ। ਸੋ ਸਾਰਿਆਂ ਨੂੰ ਮੇਰਾ ਸਲਾਮ, ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਡੇ ਨਾਲ ਕੀਤਾ। ਜਿਹੜਾ ਹੁਣ ਅਸੀਂ ਕਰਾਂਗੇ, ਜਿਹੜਾ ਅਸੀਂ ਕਰਾਂਗੇ ਉਹ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋਗੇ, ਤੁਸੀਂ ਕਦੇ ਭੁੱਲ ਨਹੀਂ ਸਕਦੇ। ਸਿਰਫ ਤੁਹਾਨੂੰ ਅਸੀਂ ਐਂ ਜਿਹਾ ਤੁਹਾਡੀਆਂ ਇਹੋ ਜਿਹੀਆਂ ਜਵਾਲਾਂ ਤੁਹਾਡੇ ਟਾਈਟ ਕਰਾਂਗੇ ਨਾ ਜੱਟੋ, ਤੁਸੀਂ ਯਾਦ ਰੱਖੋਗੇ ਜੱਟੋ। ਇਹ ਮੇਰੀ ਬਿਆਨ, ਇਹ ਯਾਰ ਦੇ ਖਿਲਾਫ ਕਾਲ, ਯਾਰ ਚਾਹੇ ਮਾਰਿਆ ਜਾਵੇ, ਯਾਰ ਨੂੰ ਮੌਤ ਦਾ ਖੌਫ ਨਹੀਂ, ਯਾਰ ਨੂੰ ਡਰ ਦਾ ਖੌਫ ਨਹੀਂ ਕਾਸੇ ਦਾ।
ਪ੍ਰਵਾਸੀ ਦੇ ਵੱਲੋਂ ਪੂਰੇ ਪਿੰਡ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਦਰਅਸਲ ਕੁੜੀ ਨੂੰ ਭਜਾਉਣ ਦਾ ਕਰਕੇ ਪਿੰਡ ਵਾਲਿਆਂ ਨੇ ਇਸ ਪ੍ਰਵਾਸੀ ਨੂੰ ਪਿੰਡ ਤੋਂ ਬਾਹਰ ਕੱਢ ਦਿੱਤਾ ਸੀ, ਜਿਸ ਤੋਂ ਬਾਅਦ ਇਸ ਦੇ ਵੱਲੋਂ ਵੀਡੀਓ ਜਾਰੀ ਕਰਕੇ ਸ਼ਰੇਆਮ ਪਿੰਡ ਵਾਲਿਆਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਹੈ। ਇਸ ਦਾ ਕਹਿਣਾ ਹੈ ਕਿ ਯੂਪੀ ਤੋਂ ਸਮਾਨ ਲਿਆ ਕੇ ਪੂਰੇ ਪਿੰਡ ਨੂੰ ਸਬਕ ਸਿਖਾਵਾਂਗੇ। ਤਾਂ ਵੱਡੀ ਖਬਰ ਰਾਏਕੋਟ ਦੇ ਪਿੰਡ ਆਂਡਲੂ ਤੋਂ ਸਾਹਮਣੇ ਆ ਰਹੀ ਹੈ। ਰਾਏਕੋਟ ਦੇ ਪਿੰਡ ਆਂਡਲੂ ਵਾਸੀਆਂ ਨੂੰ ਬੀਤੇ ਦਿਨੇ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਪਾ ਕੇ ਧਮਕੀਆਂ ਦੇਣ ਤੋਂ ਬਾਅਦ ਪਿੰਡ ਦੇ ਵਿੱਚ ਦਹਿਸ਼ਤ ਤੇ ਰੋਹ ਦਾ ਮਾਹੌਲ ਪਾਇਆ ਜਾ ਰਿਹਾ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦਿਆਂ ਹੋਇਆਂ ਪਿੰਡ ਵਾਸੀਆਂ ਦੇ ਵੱਲੋਂ ਸਰਪੰਚ ਹਰਵਿੰਦਰ ਸਿੰਘ ਰਾਜਾ ਬਰਾੜ ਦੀ ਦੇਖਰੇਖ ਹੇਠਾਂ ਇਕੱਠ ਕਰਕੇ ਅਗਲੀ ਰਣਨੀਤੀ ਉਲੀਕੀ ਗਈ ਹੈ। ਉੱਥੇ ਹੀ ਰਾਏਕੋਟ ਸਦਰ ਪੁਲਿਸ ਨੂੰ ਸ਼ਿਕਾਇਤ ਦੇ ਕੇ ਉਕਤ ਪ੍ਰਵਾਸੀ ਮਜ਼ਦੂਰ ਦੇ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ ਗਈ ਹੈ। ਦਰਅਸਲ ਪਿੰਡ ਆਂਡਲੂ ਦੇ ਵਿੱਚ ਆਪਣੇ ਮਾਪਿਆਂ ਦੇ ਨਾਲ ਲੰਮੇ ਸਮੇਂ ਤੋਂ ਰਹਿੰਦੇ ਇੱਕ ਪ੍ਰਵਾਸੀ ਮਜ਼ਦੂਰ ਨੇ ਕਿਸੇ ਹੋਰ ਜ਼ਿਲ੍ਹੇ ਦੇ ਪਿੰਡ ਦੇ ਇੱਕ ਕੁੜੀ ਨੂੰ ਭਜਾ ਕੇ ਘਰ ਲਿਆਉਂਦਾ ਸੀ, ਜਿਸ ਦਾ ਮਾਮਲਾ ਤੂਲ ਫੜਨ ਤੇ ਗ੍ਰਾਮ ਪੰਚਾਇਤ ਤੇ ਪਿੰਡ ਵਾਸੀਆਂ ਦੇ ਵੱਲੋਂ ਉਕਤ ਪ੍ਰਵਾਸੀ ਮਜ਼ਦੂਰ ਪਰਿਵਾਰ ਪਾਸੋਂ ਕੁੜੀ ਨੂੰ ਉਸਦੇ ਘਰ ਵਾਪਸ ਭੇਜ ਦਿੱਤਾ ਗਿਆ ਸੀ। ਉੱਥੇ ਹੀ ਗ੍ਰਾਮ ਪੰਚਾਇਤ ਨੇ ਉਕਤ ਮਜ਼ਦੂਰ ਪਰਿਵਾਰ ਨੂੰ ਪਿੰਡ ਦੇ ਵਿੱਚੋਂ ਕੱਢ ਦਿੱਤਾ ਸੀ। ਇਸ ਤੋਂ ਭੜਕੇ ਪ੍ਰਵਾਸੀ ਮਜ਼ਦੂਰ ਮੁੰਡੇ ਮੋਹਿਤ ਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਪਾ ਕੇ ਅ, ਸਾਰੇ ਪਿੰਡ ਵਾਸੀਆਂ ਨੂੰ ਯੂਪੀ ਦੇ ਵਿੱਚੋਂ ਸਮਾਨ ਲਿਆ ਕੇ ਸਬਕ ਸਿਖਾਉਣ ਦੀ ਧਮਕੀ ਦਿੱਤੀ ਹੈ। ਉਸ ਦਾ ਕਹਿਣਾ ਹੈ ਕਿ ਅਸੀਂ ਯੂਪੀ ਤੋਂ ਅਸਲਾ ਲੈ ਕੇ ਆਵਾਂਗੇ ਤੇ ਫਿਰ ਪੂਰੇ ਪਿੰਡ ਨੂੰ ਸਬਕ ਸਿਖਾਵਾਂਗੇ। ਇਸ ਮੌਕੇ ਪਿੰਡ ਵਾਸੀਆਂ ਨੇ ਪੁਲਿਸ ਨੂੰ ਉਕਤ ਵਿਅਕਤੀ ਦੇ ਖਿਲਾਫ ਜਲਦ ਤੋਂ ਜਲਦ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ।
ਕੀ ਕੀ ਨਾਮ ਆਪਣਾ ਜੀ?
ਮੈਂ ਨਾ ਹਰਵਿੰਦਰ ਸਿੰਘ ਬਰਾੜ, ਸਰਪੰਚ ਆਂਡਲੂ ਜੀ।
ਪਤਾ ਕੀ ਮਸਲਾ ਜਿਹੜਾ ਇਹ ਅਹ, ਧਮਕੀਆਂ ਵਗੈਰਾ ਕੁਛ ਆ ਰਹੀਆਂ?
ਇੱਕ ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ।
ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਇਆ ਸੀ, ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦਿੱਤਾ ਉਹਨੂੰ ਜੀ। ਉਹ ਚਲੇ ਗਏ। ਜਾ ਕੇ ਹੁਣ ਉਹਨਾਂ ਨੇ ਸਾਨੂੰ ਬ- ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡੋਂ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਲਈ ਸਟੈਪ ਚੁੱਕੇ ਨੇ?
ਦੇਖੋ, ਅਸੀਂ ਸਾਰਾ ਨਗਰ ਸਾਡੇ ਨਾਲ ਆ ਜੀ। ਅਸੀਂ ਅਸੀਂ ਅਠਾਈ ਤਰੀਕ ਨੂੰ ਅ, ਥਾਣਾ ਸਦਰ ਰਾਏਕੋਟ ਜਾ ਕੇ ਐਸ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ। ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਅਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਵੀ ਕੀ ਕਰ ਰਹੇ ਹੋ, ਕਿਉਂ ਆਏ ਹੋ।
ਜਿਸ ਤਰ੍ਹਾਂ ਦੇ ਇਹਨਾਂ ਲੋਕਾਂ ਦੀ ਬਿਰਤੀ ਹੈ, ਜਿਵੇਂ ਉਹ ਕਹਿੰਦੇ ਯੂਪੀ ਤੋਂ ਅਸਲਾ ਲੈ ਕੇ ਆਵਾਂਗੇ, ਉਹਦੇ ਲਈ ਸੁਰੱਖਿਆ ਪ੍ਰਬੰਧ ਦੇ ਤੌਰ ਤੇ ਤੁਸੀਂ ਕੋਈ ਪਹਿਰੇ ਦਾ ਜਾਂ ਕੋਈ ਤਰ੍ਹਾਂ ਇੰਤਜ਼ਾਮ ਕੀਤਾ?
ਹਾਂਜੀ, ਨਹੀਂ, ਦੇਖੋ, ਹਜੇ ਅਸੀਂ ਕੁਛ ਨਹੀਂ ਕੀਤਾ। ਅਸੀਂ ਹਜੇ ਅਸੀਂ ਪੰਚਾਇਤ ਹੀ ਕਰ ਰਹੇ ਅਸੀਂ ਜੀ। ਅਸੀਂ ਆਪ ਖੁਦ ਉੱਠ ਕੇ ਰਾਤ ਨੂੰ, ਮੈਂ ਆਪ ਰੌਂਡ ਲਾ ਰਿਹਾ ਜੀ, ਨਾਲ ਮੇਰੇ ਸਾਰੀ ਪੰਚਾਇਤ ਹੁੰਦੀ ਹੈ। ਅਸੀਂ ਆਪ ਖੁਦ ਜਾ ਕੇ ਪਿੰਡਾਂ ਚੈੱਕ ਕਰਦੇ ਹਾਂ ਵੀ ਕੋਈ ਬੰਦਾ ਉੱਪਰ ਨਾ ਫਿਰਦਾ ਹੋਵੇ ਜੀ। ਪੈ ਅਸੀਂ ਪਹਿਰਾਂ ਦਾ ਵੀ ਕਰਾਂਗੇ ਅਸੀਂ।
ਤੇ ਪੁਲਿਸ ਵੱਲੋਂ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਕੋਈ ਮਾੜਾ ਮੋਟਾ ਇਹਦੇ ਪੈਟਰੋਲਿੰਗ?
ਹਾਂਜੀ, ਹਾਂ। ਨਹੀਂ, ਪੁਲਿਸ ਹਾਂ ਹਾਂ ਸਾਡਾ ਬਹੁਤ ਸਹਿ ਦੇ ਰਿਹਾ ਸਹਿਯੋਗ ਜੀ। ਜਦੋਂ ਫੋਨ ਕਰ ਜਦ ਹਾਜ਼ਰ ਹੁੰਦੇ ਹੋ ਜੀ। ਵਧੀਆ ਕਰ ਰਹੇ ਹਜੇ ਤੱਕ ਤਾਂ ਜੀ। ਕੱਲ੍ਹ
ਕੀ ਮੰਗ ਕਰਦੇ ਹੋ, ਕਿਉਂਕਿ ਬਹੁਤ ਵੱਡਾ ਸੈਂਸਿਟਿਵ
ਮੰਗ ਕੀ ਕਰਦੇ ਹੁਣ ਤੁਸੀਂ?
ਹਾਂ,
ਹੁਣ ਪੁਲਿਸ ਤੋਂ ਕੀ ਮੰਗ ਕਰਦੇ ਤੁਸੀਂ?
ਮੁੱਦਾ
ਅਸੀਂ ਮੰਗ ਕਰਦੇ ਵੀ ਦੋਸ਼ੀਆਂ ਦੇ ਖਿਲਾਫ ਜਲਦ ਤੋਂ ਜਲਦੀ ਕਾਰਵਾਈ ਕੀਤੀ ਜਾਵੇ। ਉਹ ਇੱਥੇ ਨੇੜੇ ਤੇੜੇ ਘੁੰਮ ਰਹੇ ਆ, ਉਹਨਾਂ ਨੂੰ ਫੜ ਕੇ ਉਹਨਾਂ ਨੂੰ ਅੰਦਰ ਕੀਤਾ ਜਾਵੇ ਉਹਨਾਂ ਨੂੰ ਜੀ।
ਕਿ ਹੋਰਨਾਂ ਜਥੇਬੰਦੀਆਂ ਨਾਲ ਵੀ ਰਾਬਤਾ ਕਰ ਰਹੇ ਹੋ?
ਬਿਲਕੁਲ ਜੀ, ਸਾਡਾ ਹੋ ਰਿਹਾ, ਸਾਡਾ ਕਿਸਾਨ ਜਥੇਬੰਦੀ ਨਾਲ ਸਾਡਾ ਹੋ ਰਿਹਾ ਜੀ ਸਾਰਿਆਂ ਨਾਲ, ਜਿਵੇਂ ਆਹ ਜੱਟ ਸਿੱਖ ਸਾਡੀ ਬਣੀ ਹੈ, ਇਹਦੇ ਨਾਲ ਸਾਡੇ ਨਿਹੰਗ ਸਿੰਘਾਂ ਨਾਲ ਵੀ ਹੋ ਰਿਹਾ ਜੀ। ਸਾਰਿਆਂ ਨਾਲ ਰਾਬਤਾ ਕਾਇਮ ਹੋ ਰਿਹਾ ਵਾ।
ਇਹ ਅਠਾਈ ਤਰੀਕ ਨੂੰ ਨਾ ਪਿੰਡ ਦੇ ਜਸਵਿੰਦਰ ਸਿੰਘ ਹੈਗਾ ਜੀ, ਜਸਵਿੰਦਰ ਸਿੰਘ, ਉਹ ਦਰਖਾਸਤ ਦੇ ਗਿਆ ਸੀਗਾ ਕਿ ਉਹਨਾਂ ਦੇ ਪਿੰਡ ਦਾ ਤੇ ਭਈਏ ਰਹਿੰਦੇ, ਪ੍ਰਵਾਸੀ ਵਿੱਚ ਰਹਿੰਦੇ ਮਜ਼ਦੂਰ ਪਰਿਵਾਰ ਸਮੇਤ ਜੀ। ਉਹ ਕੋਈ ਲੜਕੀ ਲੈ ਕਿਤੇ ਬਾਹਰੋਂ ਕੱਢ ਕੱਢ- ਅਹ ਲੜਕੀ ਲਿਆਏ ਸੀ ਜੀ, ਉਹਦੇ ਨਾਲ ਮੁੰਡੇ ਨੇ ਕੋਰਟ ਮੈਰਿਜ ਕਰ ਲਈ ਜੀ। ਉਹ ਵਾਪਸ ਉਹਦੇ ਲੜਕੀ ਨੂੰ ਲੈ ਗਏ ਸੀਗੇ ਜੀ, ਜਿਹੜਾ ਸਾਨੂੰ ਸੁਣਨ 'ਚ ਪਤਾ ਲੱਗਾ ਜੀ। ਮੁੜ ਕੇ ਇਹਨਾਂ ਦੇ ਭਈਆਂ ਨੂੰ ਕਿਤੇ ਘੂਰ ਕਰਕੇ ਪਿੰਡੋਂ ਤੇ ਭਜਾਤੇ ਪਿੰਡ ਜੀ। ਉਹ ਹੁਣ ਭਈਆ ਨਹੀਂ ਭਾਈ ਉੱਦਾਂ ਦੱਸਣ ਚ ਆਇਆ ਵੀ ਭਈਏ ਦਾ ਕੋਈ ਦੋਸਤ ਦੱਸਤਾ ਜੀ, ਉਹਨੇ ਕਿਤੇ ਨੂੰ, ਅਹ, ਮਤਲਬ ਤਾਂ ਦਿੱਤੀ ਆ ਧਮਕੀ ਦੀ ਵੀ ਕੀ ਦਿੱਤਾ ਜੀ। ਇਹ ਆਏ ਹੁਣ ਪੜਤਾਲ ਕਰ ਰਹੇ। ਕੱਲ੍ਹ ਸ਼ਾਇਦ ਅਠਾਈ ਨੂੰ ਸਾਨੂੰ ਕੋਲ ਦਰਖਾਸਤ ਦੇ ਗਏ, ਅਠਾਈ ਨੂੰ ਜੀ, ਕੱਲ੍ਹ ਬਿਜੀ ਸੀਗੇ ਜੀ, ਹੁਣ ਉਹਦੀ ਪੜਤਾਲ ਕਰ ਰਹੇ ਆ।
ਨਹੀਂ, ਕੋਈ ਸੋਸ਼ਲ ਮੀਡੀਆ 'ਤੇ ਇੱਕ ਵੀਡੀਓ ਜ਼ਰੂਰ ਦੇਖੀ ਗਈ ਹੈ।
ਮੈਂ ਉਹ ਦੇ ਮੈਂ ਦੇਖ ਲਾਂ, ਮੈਂ ਦੇਖੀ ਨਹੀਂ, ਮੈਂ ਦੇਖ ਲੈਂਦਾ ਜੀ, ਮੈਨੂੰ ਇਹਦੇ ਬਾਰੇ ਪਤਾ ਜੀ। Thank.